ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਆਜੋ ਜੀ, ਫਿਰ ਤੁਹਾਨੂੰ ਕਰਾਉਂਦੇ ਆ ਘਲਾੜੀ ਦੇ ਦਰਸ਼ਨ ਜੀ। ਗੁੜ ਕਰਦੇ ਆਪਾਂ ਪਥਰੇੜੀਆਂ, ਪਥਰੇੜੀਆਂ ਪਿੰਡ ਘਰਾੜ ਲੱਗਿਆ ਹੋਇਆ ਜੀ। ਗੁੜ ਕਢਾਉਣ ਆਏ ਹੋਏ ਆ, ਦਿਖਾਉਂਦੇ ਤੁਹਾਨੂੰ ਘਰਾੜੀ ਚੱਲਦੀ। ਆਜੋ ਫਿਰ। ਆ ਲਓ ਜੀ, ਇੱਧਰ ਗੁੜ ਦੀ ਕਰਤੀ ਥੈਲੇ 'ਚ ਪੈਕਿੰਗ ਤੇ ਇੱਧਰ ਸ਼ੱਕਰ ਬਣਾਤੀ ਆ ਬੱਤ ਦੀ। ਦੁਬਾਰਾ ਰਸ ਪੱਕ ਰਿਹਾ ਇੱਧਰ, ਇੱਧਰ ਹੋ ਗਿਆ ਸ਼ੱਕਰ ਬਣ ਗਈ ਜੀ। ਕਹਿੰਦਾ ਬਣਦਾ ਆਪਣਾ ਗੁੜ ਘਲਾੜੀ ਪਰ ਚੱਲਦਾ ਭੱਠਾ, ਧੂੰਆਂ ਨਿਕਲਦਾ। ਇਸ ਤਰ੍ਹਾਂ ਬਣਦਾ ਆਪਣਾ ਗੁੜ ਜੀ। ਘਲਾੜੀਆਂ ਅੱਗੇ ਆਮ ਪਿੰਡਾਂ ਵਿੱਚ ਥੋੜ੍ਹੇ ਥੋੜ੍ਹੇ ਘਰਾਂ ਦੇ ਯਾਨੀ ਬਹੁਤ ਘਲਾੜੀਆਂ ਹੁੰਦੀਆਂ ਨੇ। ਹੁਣ ਤਾਂ ਠੀਕ ਆ, ਲੈ ਜਾਓ ਲੈ ਜਾਓ ਜੀ। ਬਾਈ ਕਹਿੰਦਾ ਦੁਕਾਨ ਦੇ ਲਾਗ ਲੈ ਜਾਣੀ, ਮੈਂ ਕਿਹਾ ਲੈ ਜਾਓ ਬਾਈ। ਰੌਣਕ ਮੇਲਾ। ਇਹ ਤੀ ਆਪਣੀ ਘਲਾੜੀ ਪਥਰੇੜੀਆਂ ਪਿੰਡ ਦੀ, ਨਾਲੇ ਆਪਣਾ ਪਿੰਡ ਪੈ ਜਾਂਦਾ ਉਰੇ ਦੋ ਕਿਲੋਮੀਟਰ ਜੀ। ਇਹ ਬੱਤ ਆਉਣੀ ਜੀ ਹੁਣ ਤਿਆਰੀ ਹੈ ਜੀ। ਇਹ ਚੱਕਣਾ ਘੋੜੀ ਫੇਰਨ ਲੱਗ ਜਾਂਦੇ ਆ। ਇਹ ਹੁਣ ਗੁੜ ਪੱਕ ਗਿਆ, ਰਸ ਜਿਹੜਾ ਉੱਧਰ ਚੱਲਦਾ ਪਹਿਲਾਂ ਉੱਧਰ, ਉਹ ਵੀ ਗਰਮ ਹੋ ਕੇ ਮੈਲ ਚੱਕਤੀ, ਮਿੱਠਾ ਸੋਡਾ ਪਾ ਕੇ ਨਾ ਮੈਲ ਚੱਕ ਦਿੰਦੇ ਆ। ਤੇ ਆਹ ਦੇਖੋ ਆਪਣਾ ਹਨਾ ਹੁਣ ਤਿਆਰ ਆ ਇਹ। ਬਸ ਇਹਦੇ ਵਿੱਚ ਇੱਧਰ ਪਾ ਦੇਣਾ, ਸਕੰਜਾ ਲਾਇਆ ਹੋਇਆ ਆ। ਤਾਰ ਦੇਖੋ ਹੋਰ ਉੱਥੇ ਘੁਮਾ ਕੇ ਉਹਦੇ ਨਾਲ ਇਹਨੂੰ ਇਹਦੇ ਵਿੱਚ, ਇਹ ਕਿਆ ਬਾਈ ਚੱਕ ਕਿਆ ਕਹਿੰਦੇ ਇਹਨੂੰ? ਚੱਕ, ਹਾਂ ਚੱਕ ਕਹਿੰਦੇ ਇਹਨੂੰ। ਚੱਕ 'ਚ ਪਾ ਦੇਣੀ। ਇਹ ਲੱਕੜੀ ਦਾ ਚੱਕ ਹੁੰਦਾ, ਇਹਦੇ ਵਿੱਚ ਬਸ ਠੰਡਾ ਹੋਣ ਤੇ ਬਾਅਦ ਫਿਰ ਗੁੜ ਲਾ ਲਓ, ਸ਼ੱਕਰ ਬਣਾ ਲਓ ਤੇ ਉਹ ਬਣ ਜਾਂਦਾ ਗੁੜ ਸ਼ੱਕਰ ਆਪਣਾ। ਇਹ ਹੁਣ ਪੱਕ ਗਿਆ ਨਾ ਰਸ ਆਪਣਾ, ਇਹਨੂੰ ਕਹਿੰਦੇ ਲਾਲਾ। ਲਾਲੇ ਪਰ ਆ ਗਿਆ ਜੀ ਇਹ। ਤੇ ਹੁਣ ਇਹਦੇ ਚੱਕ 'ਚ ਪਾ ਦੇਣਾ, ਫਿਰ ਇਹਦੇ ਬਾਅਦ ਦਿਖਾਉਂਦੇ ਤੁਹਾਨੂੰ। ਲਓ ਜੀ, ਸੇਕਾ ਬੰਦ ਕਰਤਾ ਬਾਈ ਨੇ, ਹੁਣ ਬਸ ਪੱਕ ਗਿਆ, ਬਣ ਚੱਲਿਆ। ਤੇ ਹੁਣ ਉੱਧਰ
ਪਾਪਾ ਸਾਈਡ ਇੱਧਰ ਤੁਹਾਡਾ ਬਣਾ ਬਾਈ।
ਪਲਟੂਗੇ ਜੀ ਚੱਕ 'ਚ। ਲਓ ਜੀ, ਤਿਆਰੀ ਹੈ ਜੀ ਬਸ। ਮੈਂ ਲੱਗੇ ਬਾਈ, ਆਹ ਦੇਖੋ ਬਾਈ ਨੇ।
ਮੈਂ ਵੀ ਦੇਖ।
ਹਾਂਜੀ ਹਾਂਜੀ, ਆਹ ਦੇਖੋ ਚੱਕ ਪਲਟਦਾ, ਉੱਧਰ ਘੁਮਾਤਾ ਬਾਈ ਨੇ, ਇੱਕੇ ਬੰਦੇ ਨੇ ਨਹੀਂ ਫਿਰ ਚੱਕਣਾ ਪੈਂਦਾ।
ਕੈੜਾ ਜਿਹਾ ਹੋ ਲੈਣ। ਹੋ ਗਿਆ। ਮੈਂ ਕੈੜਾ ਹਿੱਸੇ ਟੁੱਟ ਜੂਗਾ ਆਪਣੀ, ਕੈੜਾ ਕਰੂੰਗਾ ਮਾੜਾ ਜਿਹਾ।
ਆਹ ਦੇਖੋ ਚੱਕ 'ਚ ਪੈ ਗਿਆ ਲਾਲਾ, ਗੁੜ ਪੱਕ ਕੇ ਤਿਆਰ ਆ ਹੁਣ ਇਹ। ਗਰਮ ਗਰਮ ਲਾਲਾ, ਇਹ ਵੀ ਖਾਣ ਦਾ ਇੱਕ ਵੱਖਰਾ ਹੀ ਆਨੰਦ ਹੈ। ਗੁੜ ਤਾਂ ਇੱਕ ਨਾ ਮਿਲੀ ਜਾਂਦਾ। ਆਹ ਲਓ, ਆਹ ਸਕੰਜਾ ਬਣਾਇਆ ਪਿਆ, ਵਧੀਆ ਸਿਸਟਮ ਆ ਨਾ ਬਾਈ, ਇਕੱਲਾ ਜਾਣਾ ਆਰਾਮ ਨਾਲ। ਆਪਣਾ ਬਣ ਗਿਆ ਲਾਲਾ ਗੁੜ।
ਜਿਹੜਾ ਇੱਕ ਦਿਨ ਦਾ ਕੰਮ ਹੈ ਇਹ ਤਾਂ।
ਉਹੀ ਆ ਵੀ ਰੋਜ਼ ਕੰਮ ਕਰਨਾ, ਗੰਨਾ ਆਉਣਾ।
ਚੱਕ ਚ ਪਾਤਾ।
ਹੁਣ ਬਾਬਾ ਹੌਲੀ ਹੌਲੀ ਪੱਕੂਗਾ।
ਹਾਂ, ਸਾਫ਼ ਕਰ ਦਿੰਦੇ ਹਾਂ। ਉਹ ਹੁਣ ਇਹ ਚ ਪਾ ਦੇਣਾ। ਆ ਦੇਖੋ ਉੱਧਰ ਤੇ ਹੁਣ ਰਸ ਇਹ ਚ ਪਾ ਦੇਣਾ। ਰਸ ਇਹ ਚ ਪਾ ਕੇ ਫਿਰ ਹੁਣ ਇੱਧਰ ਇਹਨੇ ਫਿਰ ਬੱਤ ਛੇਤੀ ਆਈ ਜਾਂਦੀ। ਹੁਣ ਰਸ ਉੱਧਰ ਰਿੱਝ ਹੀ ਗਿਆ, ਉਬਾਲੀ ਆ ਗਿਆ। ਆ ਪਾਤਾ ਰਸ ਨਾਲ ਦੀ ਨਾਲ। ਇਹ ਉੱਧਰ ਕੱਢ ਕੇ ਹੁਣ ਪੱਕੂਗਾ ਇੱਧਰ ਗੁੜ ਰਸ ਪਾ ਕੇ। ਆ ਲੋ, ਲੱਗ ਗਏ ਦੋਏ ਜਾਣੇ। ਉਹ ਚੱਕ 'ਚ ਗਰਮ ਹੋਇਆ ਪਿਆ ਰਸ, ਛੇਤੀ ਬੱਤ ਆ ਜਾਂਦੀ ਹੈ ਫਿਰ ਜੀ। ਨਹੀਂ ਆਪਣੇ ਪਿੰਡਾਂ ਵਾਲੀਆਂ ਆਮ ਘਲਾੜੀਆਂ ਸਿੰਗਲ ਇੱਕ ਇੱਕ ਹੁੰਦਾ, ਉੱਥੇ ਘੰਟਾ ਡੇਢ ਘੰਟਾ ਲੱਗ ਜਾਂਦਾ ਇੱਕ ਬੱਤ ਨੂੰ। ਹੁਣ ਖਾਂਦੇ ਆਪਾਂ ਲਾਲਾ ਲਾਲਾ ਗੁੜ। ਲਓ ਜੀ, ਆ ਗਏ ਆਪਾਂ ਪਥਰੇੜੀਆਂ। ਨਹੀਂ ਚੱਲਦੀ ਇੱਧਰ ਘਲਾੜੀ, ਆਪਣਾ ਗੰਨਾ ਲੈ ਕੇ ਆਏ ਵੇ ਤੇ ਤੇ ਆਪਾਂ ਅਸੀਂ ਕਿਹਾ ਅਸੀਂ ਵੀ ਗੇੜਾ ਮਾਰ ਜੰਨੇ ਆ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਘਲਾੜੀ ਜੀ। ਪਥਰੇੜੀਆਂ ਪਿੰਡ ਚੱਲਦੀ ਹੈ ਜੀ। ਉਹਦੇ ਮਗਰ ਆਪਣੇ ਖੇਤਾਂ ਦੇ ਬਾਈ ਨੇ ਬਣਾਇਆ ਵਾ ਘਲਾੜ। ਬਹੁਤ ਸੋਹਣੀ ਹਵਾ ਚੱਲਦੀ ਆ।
ਡੈਡੀ,
ਦਿਖਾਉਣੇ ਘਲਾੜ ਤੋਂ ਚੱਲਦਾ। ਆ ਜਾਓ ਫਿਰ।
ਡੈਡੀ ਵੀ ਉਹ
ਹਾਂ, ਫਿਰ ਘਲਾੜੀ ਚੱਲਦੀ ਆ।
Daddy, daddy.
ਆ ਦੇਖੋ ਗੰਨਾ ਲਾ ਰਹੇ ਆ ਇੱਧਰ। ਤੇ ਮੈਂ ਕਹਿੰਦਾ ਆਪਣਾ ਹੀ ਚੱਲ ਰਿਹਾ ਗੰਨਾ, ਰਸ ਨਿਕਲਦਾ ਆ ਵੀ ਲੱਗਿਆ ਪਿਆ। ਦੇਖੋ ਘਲਾੜੀ 'ਚ। ਇਹ ਹੁਣ ਕਿਸੇ ਕਿਸੇ ਪਿੰਡ 'ਚ ਹੋ ਗਈ। ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਠੀਕ ਆ? ਹਾਂ, ਨਹੀਂ ਇਹਦਾ ਕੰਮ ਅਲੋਪ ਹੀ ਹੋ ਗਿਆ ਪਿੰਡਾਂ 'ਚ ਹੋਣਾ ਬਾਈ। ਹਾਂ, ਜਾਣੀ ਹੁਣ ਪਿੰਡਾਂ 'ਚ ਦੁਬਾਰਾ ਫੇਰ ਲੱਗੇ ਆ ਲੋਕ। ਹੁਣ ਲੁਧਿਆਣੇ ਵੀ ਬਹੁਤ ਤਰ੍ਹਾਂ ਦਾ ਗੁੜ ਬਣਾਇਆ ਵਾ ਤਾਂ ਯੂਨੀਵਰਸਿਟੀ ਦੇ ਉੱਥੇ ਆਏ ਵੇ ਤੇ ਲੋਕ, ਜਿਹੜਾ ਬੜੇ ਬੜੇ ਘਲਾੜ ਲਾਏ ਵੇ ਕਿਸੇ ਨੇ ਆਪਣਾ ਗਾਜਰਾਂ ਦਾ ਗੁੜ, ਅਲਸੀ ਦਾ ਗੁੜ, ਔਲਿਆਂ ਦਾ ਗੁੜ, ਕਈ ਤਰ੍ਹਾਂ ਦੀ ਵੈਰਾਈਟੀ ਬਣਾਤੀ। ਆ ਚੱਲਦਾ ਘਲਾੜ ਜੀ। ਤੇ ਬੱਤ ਆ ਗਈ ਕੋਈ? ਵਧੀਆ ਬਣਿਆ? ਕਣ ਹੈਗਾ? ਵਧੀਆ ਹੀ ਚਾਹੀਦਾ। ਤੇ ਕਰਿਆ ਗੁੜ ਇੱਧਰ, ਉੱਚੋਂ ਰਸ ਆਉਂਦਾ ਉੱਧਰ ਤੇ ਚੱਲ ਕੇ ਇਹ 'ਚ, ਫਿਰ ਇਹ 'ਚ ਪਾਉਣ ਹੁੰਦਾ, ਫਿਰ ਇੱਧਰ ਪਾ ਦਿੰਦੇ ਆ ਜਦ ਪੱਕ ਗਿਆ।
ਪਾਪਾ, ਮੈਂ ਡੈਡੀ ਕੋਲ ਜਾਣਾ।
ਭੇਜਦੇ ਆ। ਉਹ ਦਿਖਾਉਣੇ ਗੁੜ ਖਾ ਕੇ ਦੇਖਦੇ, ਚੈੱਕ ਕਰਦੇ ਆ। ਆ ਜਾ ਫਿਰ। ਹਲੋ ਜੀ, ਚਾਰ ਬੱਤਾਂ ਨਿਕਲ ਗਈਆਂ। ਗੁੜ ਦੇਖਦੇ ਆ, ਦੇਖਦੇ ਆ
ਮੈਂ ਵੀ ਪੀਣਾ।
ਹਾਂ ਕਿਵੇਂ ਆ।
ਪਾਪਾ ਨੇ ਮੈਨੂੰ ਇੱਕ ਗੁੜ।
ਹਜੇ ਦਾ ਲਓ ਜੀ, ਵਧੀਆ ਤਾਜ਼ਾ ਤਾਜ਼ਾ ਗੁੜ ਤਾਂ ਵਧੀਆ ਲੱਗਦਾ।
ਹੂੰ ਹਵਾ ਬਹੁਤ ਚੱਲਦੀ ਅੱਜ, ਅੰਬਾਂ ਪਰ ਕੂਰ ਬਹੁਤ ਆਇਆ ਪਿਆ, ਹਰੇਕ ਅੰਬ ਭਰਿਆ ਪਿਆ। ਆ ਵੀ ਅੰਬ ਪਰ ਕੂਰ ਬਹੁਤ ਆ। ਵਧੀਆ ਮਾਹੌਲ ਆ, ਖੇਤ ਉੱਚੀ ਜਗ੍ਹਾ ਪਰ ਘਲਾੜ ਬਣਾਇਆ ਪਿਆ ਬਾਈਆਂ ਨੇ।
ਡੈਡੀ, ਹੁਣ ਦੁਬਾਰਾ
ਮਸਲੇਰੀਆ ਪਿੰਡ ਦੇ ਆ ਪੰਜ ਸਾਲ ਜਾਣੀ ਕਈ ਪਿੰਡਾਂ ਸਾਡੇ ਲਾਗ ਪਾਸ ਇਹਨਾਂ ਪਿੰਡਾਂ ਦਾ ਘਲਾੜੇ ਚੱਲਦਾ। ਤੇ ਸਾਡੇ ਪਿੰਡ ਵੀ ਦੋ ਘਲਾੜੀਆਂ ਹੈਗੀਆਂ, ਮੈਂ ਕਹਿੰਦਾ ਇੱਕ ਆ ਪਤਾ ਨਹੀਂ ਦੋ ਆ। ਚੱਲ ਰਿਹਾ ਹੋ ਗਈ ਸਰੋਂ ਇਕੱਠੀ, ਇੱਧਰ ਥੋੜ੍ਹੀ ਜਿਹੀ ਰਹਿ ਗਈ, ਇੱਧਰ ਆ ਥੋੜ੍ਹੀ ਰਹਿ ਗਈ, ਇਕੱਠੀ ਹੋ ਗਈ। ਫਿਰ ਥ੍ਰੈਸ਼ਰ ਬੁਲਾ ਕੇ ਕਢਾ ਦਿੰਦੇ ਆ ਜੀ। ਵਧੀਆ ਆਪਣੇ ਘਰ ਦਾ ਸਰੋਂ ਦਾ ਤੇਲ ਹੋ ਜਾਣਾ ਵਧੀਆ ਆਪਣੇ ਜੋਗਾ। ਇਹ ਆਪਾਂ ਨੂੰ ਲਾਉਣੇ ਚਾਹੀਦਾ ਆਪਣਾ, ਬਾਕੀ ਜੋ ਵੀ ਹੈ ਨਾ ਆਪਾਂ ਜ਼ਿਮੀਂਦਾਰ ਛੱਡਦੇ ਜਾ ਰਹੇ ਹਾਂ, ਪਿੰਡ ਵਾਲੇ ਲੋਕ ਤਾਂ ਖਾਸ ਕਰਕੇ ਬਹੁਤ ਮੱਝਾਂ ਦੁੱਧ ਦੀ ਵੀ ਘਾਟ ਹੋਣ ਲੱਗ ਗਈ। ਜ਼ਿਆਦਾਤਰ ਪਿੰਡ ਵਿੱਚ ਹੁਣ ਡੋਲੂ ਚੱਕ ਕੇ ਹੀ ਦੁੱਧ ਲਿਆਉਣ ਵਾਲਾ ਕੰਮ ਹੋ ਗਿਆ। ਕਹਿੰਦੇ ਵੀ ਕਿਆ ਮੱਝਾਂ ਰੱਖਣੀਆਂ ਨਾ ਗਾਵਾਂ, ਵੀ ਆਪਣਾ ਕਿੱਲੋ ਦੋ ਕਿੱਲੋ ਦੁੱਧ ਮੁੱਕਦਾ ਨਹੀਂ। ਪਰ ਹੈ ਨਾ ਗਠੇ ਲਾਉਣਾ, ਪਿਆਜ਼ ਲਾਉਣਾ, ਲਸਣ ਲਾਉਣਾ, ਹੋਰ ਸਬਜ਼ੀਆਂ ਛੋਟੀਆਂ ਮੋਟੀਆਂ ਕਿਆਰੀਆਂ ਬਣਾ ਕੇ ਜੋ ਅੱਗੇ ਲਾਉਂਦੇ ਤੇ ਮਤਲਬ ਇਹ ਅਲੋਪ ਹੋ ਜਾ ਰਿਹਾ। ਕਹਿ ਦਿੰਦੇ ਸਬਜ਼ੀ ਵਾਲਾ ਭਾਈ ਆਊ ਤੇ ਲੈ ਲਾਂਗੇ, ਪਰ ਨਹੀਂ, ਇਹਦੇ ਨਾਲੇ ਰੇਟ ਵੱਧਦਾ ਅਤੇ ਨਾਲੇ ਆਪਣੇ ਹੈ ਨਾ ਜ਼ਿਮੀਂਦਾਰ ਭਰਾਵਾਂ ਦਾ ਤਾਂ ਵੱਧਦਾ ਨਹੀਂ, ਉਹਨਾਂ ਦੀ ਤਾਂ ਮੰਡੀ 'ਚ ਉਹੀ ਘੱਟ ਰੇਟ 'ਤੇ ਲੱਗਦੀ, ਜਿਹੜੇ ਵੇਚਦੇ ਆ ਹੁਣ ਉਹੀ ਚਾਰਾ ਕਮਾਉਂਦੇ ਆ। ਅਤੇ ਆਪਣੀ ਚੀਜ਼ ਆਪਣੀ ਆਪ ਉਗਾਓ, ਜਿੰਨੀ ਵੀ ਆਪਾਂ ਉਗਾ ਸਕਦੇ ਹਾਂ। ਸਭ ਸਬਜ਼ੀ ਭਾਜੀ ਘਰਾਂ ਲਾਓ ਆਪਣੀਆਂ ਸਪਰੇਹਾਂ ਤੋਂ ਰਹਿਤ। ਹੋਰ ਛੋਟੂ ਚੱਲੀਏ ਫਿਰ ਹੁਣ ਘਰ ਨੂੰ?
हाँ जी।
ਆਹੀ ਰਹਿ ਗਿਆ ਹਨਾ, ਆਹ ਰਹਿ ਗਿਆ ਛੋਟੂ ਦਾ ਜੀ, ਬਸ ਆ ਚਾਰ ਪੰਜ ਰਹਿ ਗਏ ਥੱਬੇ ਜਿਹੇ ਇਹਦੇ।
हाँ, आ रह गया थोड़ा।
ਚੱਲਦੇ ਆ ਫਿਰ ਛੋਟੂ। ਚਾਹ ਵਧੀਆ ਦੀ, ਪੇਟ ਭਰ ਗਿਆ?
बढ़िया थी जी। हाँ जी, पेट भर गया जी।
ਹਾਂ ਚਲੋ ਜੀ, ਪੇਟ ਭਰ ਗਿਆ, ਦਿੱਕਤ ਨਹੀਂ?
खाने पीने में कोई दिक्कत नहीं है। नहीं, अपना अपना घर से कोई दिक्कत नहीं है।
ਦੇਖ ਲੈ ਕੋਈ ਦਿੱਕਤ। ਚਲੋ ਠੀਕ ਹੈ ਜੀ,
जरा मर्जी जरा खाई जानती जी।
ਠੀਕ ਹੈ ਠੀਕ ਹੈ, ਖਾਓਗੇ ਤਾਂ ਹੀ ਕੰਮ ਕਰੂੰਗੇ, ਇਹ ਵੀ ਸੇਵਾ ਹੀ ਆ।
हाँ। हाँ जी। हाँ जी, सेवा है जी।
ਹਾਂ ਚਾਹ ਪਾਣੀ ਜੋ ਕੰਮ ਕਰਦਾ ਆਪਣਾ ਨਾ, ਉਹਨੂੰ ਰੋਟੀ ਪਾਣੀ ਵਧੀਆ ਦਿਓ, ਇਹ ਸਾਨੂੰ ਜ਼ਰੂਰੀ ਆ।
हाँ जी। हाँ जी, हाँ जी।
ਚਲੋ ਠੀਕ ਆ ਜੀ। ਇੱਧਰ ਵੀ ਅੰਬਾਂ ਨੂੰ ਕੂਰ, ਐਤਕੀ ਅੰਬਾਂ ਨੂੰ ਕੂਰ ਪੂਰਾ ਆਇਆ ਪਿਆ, ਸਾਰੇ ਅੰਬ ਭਰੇ ਪਏ ਆ ਕੂਰ ਨਾਲ। ਵਧੀਆ, ਹੁਣ ਚੱਲਦੇ ਹਾਂ ਆਪਾਂ ਵੱਟੋ ਵੱਟ ਉਹ ਮੋਟਰ ਤੇ ਲੰਘ ਜਾਣਾ ਤੁਰ ਕੇ ਆਪਾਂ ਨੇ ਜੀ।
अपने दिन से, बहुत दिन से हम लोग आते हैं।
ਹਾਂ
जो इंदिरा गांधी मरी थी उस टाइम से आते हैं बिरासी।
ਬੱਲੇ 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 ਬੱਲੇ, ਇੰਦਰਾ ਗਾਂਧੀ ਮਰੀ ਜੱਦਾ ਹੁੰਦਾ ਤੂੰ ਹੈਂ।
हाँ जी।
ਠੀਕ ਆ, ਓਕੇ।
ਸਰੋਂ ਵਧੀਆ ਹੋ ਜਾਣੀ ਆਪਣੇ ਖਾਣੇ ਜੋਗੀ, ਤਿੰਨ ਚਾਰ ਕੁਆਂਟਲ ਤੇਲ ਨਿਕਲੂ ਆਪਣੇ ਵਾਸਤੇ। ਆਹ ਕਣਕ ਬਾਅਦ ਮੈਂ ਬੀਜੀ ਤੀ, ਇਹ ਵੀ ਕਣਕ ਉਹ ਕਣਕ ਆ ਰਹੀ ਦਾ ਫਰਕ ਆ, ਇਹ ਲੇਟ ਹੋ ਗਈ, ਇਹ ਰੌਣੀ ਕਰਕੇ ਬਾਅਦ ਮੈਂ ਬੀਜੀ, ਉਹ ਗਿੱਲੇ 'ਚ ਰੌਣੀ 'ਚ ਵੀ ਛਿੱਟਾ ਦੇ ਦਿੱਤਾ ਤਾ। ਉਹ ਕਣਕ ਇਹਦੇ ਨਾਲ ਵੀ ਜ਼ਿਆਦਾ ਵਧੀਆ ਜੰਮੀ ਵੀ ਆ। ਕਈ ਵਾਰ ਪ੍ਰੈਕਟੀਕਲ ਕਰਕੇ ਦੇਖ ਲੈਣਾ ਚਾਹੀਦਾ, ਕੰਮ ਲੋਟ ਆ ਜਾਂਦਾ ਜੀ। ਤੇ ਚਾਹ ਪਿਲਾਤੀ, ਮੈਨੂੰ ਵੀ ਦੇ ਦਿਓ ਥੋੜ੍ਹੀ ਜਿਹੀ ਚਾਹ। ਹਾਂ ਵੀ ਖੇਤਾਂ ਵਾਲੀ ਚਾਹ ਦਾ ਨਜ਼ਾਰਾ ਲੈ ਲਈਏ, ਇਹ ਵੀ ਨਸੀਬਾਂ ਨਾਲੇ ਮਿਲਦੀ ਆ।
ਕੱਪ ਚ ਪਾ ਲਓ।
ਲਓ ਜੀ, ਕਰਤੀ ਸੇਵਾ। ਇੱਧਰ ਮੋਟੂ ਨੂੰ ਵੀ ਦੇ ਤੇ ਸਮੋਸੇ ਗੈਲ ਬਰਫੀ, ਔਰ ਛੋਟੂ ਉਹਨਾਂ ਨੂੰ ਵੀ ਦੇ ਦਿੱਤੇ। ਤੇ ਉਰੇ ਵੀ ਅੰਬ ਨੂੰ ਕੂਰ ਬਹੁਤ ਆਇਆ। ਆਹ ਤਾਂ ਅੰਬ ਸੁੱਕ ਗਿਆ ਹਨਾ, ਇਹ ਤਾਂ ਪਹਿਲਾਂ ਹੀ ਸੁੱਕਿਆ ਹੋਇਆ ਹਨਾ। ਤੇ ਆ ਵੀ ਅੰਬ ਦੇਖੋ ਕੂਰ ਨਾ ਭਰਿਆ ਪਿਆ ਅੱਜ ਸਾਰੇ ਅੰਬ ਐਤਕੀ ਹੈ।
छोटू पास चला है।
ਹਾਂ, ਸਾਰੇ ਅੰਬ।
ਛਿੱਟੇ ਵਾਲੀ ਕਣਕ ਆ ਬਸੀਮ ਬਸੀਮਣ ਬੀਜੀ ਵੀ ਕਣਕ।
ਹੂੰ ਆ ਦੇਖੋ ਜੀ, ਇਹ ਕਣਕ ਨਾ ਅਸੀਂ ਰੌਣੀ ਕਰਿਆ ਤਾ ਖੇਤ, ਰੌਣੀ ਕਰਕੇ ਬੀਜੀ ਦੀ ਹਨਾ ਡੈਡੀ?
ਪਾਣੀ ਲਾ ਕੇ ਇੱਕ ਛਿੱਟਾ ਮਾਰਿਆ ਹੋਇਆ।
ਹਾਂ, ਪਾਣੀ ਲਾ ਕੇ ਉਹੀ ਵੀ ਖੇਤ ਸੁੱਕਤਾ ਵੀ ਪ੍ਰੈਕਟੀਕਲ ਕਰਤਾ। ਤਾਂ ਦੇਖੋ ਕਣਕ ਐਨ ਖੜੀ ਇੱਕ ਨੰਬਰ। ਇਹ ਕਿੰਨੀ ਜਗ੍ਹਾ ਹੋ ਗਈ ਇਹ ਆਪਣੀ? ਇਹ ਪੰਜ ਕਨਾਲਾਂ ਦੇ ਕਰੀਬ ਆ ਕਣਕ ਜਿਹੜੀ ਬਿਨਾਂ ਉਤੇ ਬੀਜੀ ਵੀ ਆ।
ਪੰਜ ਕਨਾਲਾਂ।
ਬਹੁਤ ਸੋਹਣੀ ਕਣਕ ਖੜੀ ਆ, ਦੇਖੋ ਐਨ ਪੂਰੀ। ਹਾਂ, ਬਰਸੀਨ ਵਾਂਗ ਛਿੱਟਾ ਮਾਰਿਆ ਗਿੱਲੇ ਪਾਣੀ ਲਾ ਕੇ, ਐਨ ਕਣਕ ਪੂਰੀ ਜੰਮੀ ਆਈ। ਗੁੱਲੀ ਡੰਡਾ ਵੀ ਹੈ ਨੀ ਚ, ਮਾੜਾ ਮੋਟਾ ਹੀ ਆ। ਕਣਕ ਠੀਕ ਆ। ਕੂਰ ਬਹੁਤ ਅੰਬਾਂ ਨੂੰ ਐਤਕੀ ਆਇਆ, ਅੰਬ ਨੂੰ ਵੀ ਕੂਰ ਬਹੁਤ ਆ। ਉੱਥੇ ਵੀ ਪਿੱਛੇ ਵੀ ਮੋਟਰ ਬਹੁਤ ਕੂਰ ਆ। ਤੇ ਅੱਜ ਲਾਈਟ ਆਈ ਵੀ ਆ, ਪਾਣੀ ਪੀ ਲਿਆ ਇਹਨਾਂ ਨੇ, ਚਾਹ ਪੀ ਰਹੇ ਆ। ਹੁਣ ਸੇਵਾ ਕਰਤੀ ਇਹਨਾਂ ਦੀ। ਹੁਣ ਵੀ ਖੇਤਾਂ 'ਚ ਗੇੜਾ ਕਦੇ ਉਹ ਵੱਜਦਾ, ਕਾਫੀ ਟਾਈਮ ਬਾਅਦ ਆਇਆ ਮੈਂ। ਰੇਹ ਪਾਇਆ ਦਾ ਪਹਿਲਾਂ, ਤੇ ਉਹ ਆਪਣੀ ਦੂਈ ਮੋਟਰ ਆ ਉੱਥੇ ਤੇ ਆਏ ਆਪਾਂ ਪਹਿਲਾਂ। ਪਹੁੰਚ ਕੇ ਆਪਾਂ ਮੋਟਰ ਪਰ, ਉਹਦੇ ਜਿੱਥੇ ਉਹ ਦੂਈ ਮੋਟਰ ਪਰ ਤੇ ਉਹ ਸਾਹਮਣੇ ਦਿਖ ਰਹੀ ਉੱਧਰ। ਇਹ ਸਰੋਂ ਪਾ ਰਿਹਾ ਇੱਧਰ, ਸਰੋਂ ਲੈ ਕੇ ਆ ਗਈ ਉਹ ਆਪਣੇ ਜੋਗੀ। ਵਧੀਆ ਚਾਰ ਪੰਜ ਕੁਆਂਟਲ ਸਰੋਂ ਦੇ ਹੋ ਜਾਣੇ ਘਰ ਵਾਸਤੇ, ਤੇ ਆਪਾਂ ਆਪਣੇ ਵਾਸਤੇ ਹੀ ਕਰਦੇ ਹਾਂ। ਯਾਨੀ ਚ ਸਰੋਂ ਚ ਗੁੱਲੀ ਡੰਡਾ ਬਹੁਤ ਆ। ਚਲੋ, ਝੜਦੀ ਤਾਂ ਨਹੀਂ ਸਰੋਂ?
नहीं जी, बढ़िया हैगा जी, पानी अच्छा।
ਅੱਛਾ ਅੱਛਾ, ਠੀਕ ਆ। ਮੈਂ ਤਾਂ ਕਿਤੇ ਪਾਉਣ ਲੱਗੇ ਸੁੱਕ ਗਈ ਨਾ, ਝੜੀ ਜਾਂਦੀ ਆ। ਚਾਹ ਕਿੱਥੇ ਬੈਠ ਕੇ ਪੀਣੀ ਆ? ਹੈਂ?
ਅੱਛਾ ਠੀਕ ਆ। ਲਾਈਟ ਹੁਣ ਆਈ ਵੀ ਹੋਣੀ ਆ, ਹੈ ਲਾਈਟ ਹੈਗੀ ਆ? ਅੱਛਾ ਲਓ ਜੀ, ਠੀਕ ਆ। ਡੈਡੀ ਵੀ ਨਾਲ ਲੱਗਿਆ ਵੇ। ਉਹ ਦੇਖੋ, ਤਾਂ ਹੀ ਕੰਮ ਕਰਦੇ ਆ ਬੰਦੇ, ਆਪ ਨਾਲ ਹੋ ਕੇ ਕਰਾ ਹੁੰਦਾ ਵਧੀਆ। ਇਹਨਾਂ ਨੇ ਪਹਿਲਾਂ ਗੰਨੇ ਵੀ ਘਰ ਤੇ ਉੱਧਰ ਤੁਹਾਨੂੰ ਦਿਖਾਏ ਤੇ ਸਵੇਰੇ ਹਨਾ, ਤੇ ਘਲਾੜ ਪਰ ਲੈ ਕੇ ਜਾਣਾ ਗੰਨਾ ਹੈ ਆਪਣੀ ਜੋਗੀ ਸਰੋਂ ਹੋ ਜਾਣੀ। ਫਲੀ ਬਹੁਤ ਸੋਹਣੀ ਆ, ਮੋਟੀ ਐ। ਦੇਖੋ ਸਰੋਂ ਦੀ ਵਧੀਆ ਬੀਜ ਆ। ਤੇ ਥ੍ਰੈਸ਼ਰ ਨਹੀਂ ਕਢਾ ਦੂੰਗੀ ਇਹਨੂੰ ਹਰਮੀਤ ਦੇ। ਕਰਤੀ ਇਕੱਠੀ ਦੇ ਇਹਨਾਂ ਨੇ ਆ ਸਾਰੀ ਕਰਤੀ, ਉਹ ਰਹਿ ਗਈ ਥੋੜੀ ਜੀ, ਆਹ ਖੂੰਜਾ ਜਾ ਰਹਿ ਗਿਆ। ਹੋ ਗਈ ਹੈ ਨਾ ਸਾਰੀ ਇਕੱਠੀ?
हाँ जी।
ਹਾਂ ਹਾਂ ਠੀਕ ਆ ਠੀਕ ਆ, ਚੱਕ ਦੇ ਕੰਮ ਨੂੰ। ਆ ਜਾ, ਸਮੋਸੇ ਚਾਹ ਲਿਆਇਆ ਤੇਰੇ ਵਾਸਤੇ, ਆ ਲਿਆਂਦਾ ਹੀ ਇਹਨੂੰ ਸਮੋਸੇ ਚਾਹ ਬਰਫੀ। ਤੇ ਚੱਲਦੇ ਉੱਧਰ ਮੋਟਰ ਪਰ ਹੁਣ ਆਪਾਂ, ਉੱਥੇ ਬੈਠ ਕੇ ਪੀ ਲੈਣਗੇ। ਹਾਂ ਬਾਹੀ ਹੋ ਜਾਊਗਾ, ਮੱਕੀ ਬੀਜ ਹੋ ਜੂਗੀ ਹੈ ਨਾ?
मक्की बीज हो जाएगा जी।
ਹਾਂ ਮੱਕੀ ਬੀਜ ਦੇਂਗੇ, ਠੀਕ ਆ, ਓਕੇ। ਆ ਲਾਤਾ ਢੇਰ ਇੱਧਰ, ਗੁੱਲੀ ਡੰਡਾ ਬਹੁਤ ਆ ਇਹ 'ਚ। ਚੱਲਦੇ ਹੁਣ ਮੋਟਰ 'ਤੇ ਨਾ ਪਿਲਾਉਣੇ ਚਾਹ। ਚਾਹ ਪਿਲਾਤੀ, ਹੁਣ ਚੱਲਦੇ ਆਪਾਂ ਘਰ ਨੂੰ। ਇੱਧਰ ਲੱਗ ਗਏ ਜੀ ਫੇਰ ਦੁਬਾਰਾ ਹਨਾ ਆਪਣਾ ਕੰਮ ਤੇ ਤੇ ਹੁਣ ਚੱਲਦੇ ਆਪਾਂ ਘਰ ਨੂੰ ਜੀ। ਧੁੱਪਾਂ ਪੂਰੀ ਤੇਜ਼ ਆ। ਚਾਹ ਪਿਲਾਤੀ, ਤਿੰਨ ਵਜੇ ਵਾਲੀ ਚਾਹ ਮਸ਼ਹੂਰ ਆ, ਤਿੰਨ ਵਾਲੀ ਚਾਹ। ਆਪਾਂ ਨੇ ਵੀ ਕੱਪ ਚਾਹ ਦਾ ਪੀ ਲਿਆ, ਖੇਤਾਂ 'ਚ ਲੈ ਲਿਆ ਨਜ਼ਾਰਾ ਚਾਹ ਦਾ, ਸਵਾਦ ਆ, ਸਵਾਦ ਹੀ ਹੋਰ ਹੋ ਜਾਂਦਾ ਖੇਤਾਂ 'ਚ। ਚੱਲਦੇ ਹੁਣ ਡੋਲੇ ਡੋਲ ਹੈ, ਵੱਟੋ ਵੱਟਾ ਤੇ ਲੱਗੇ।